ਬੜੇ ਬੜੇ ਧਾਰਮਿਕ ਸਮਾਗਮਾਂ ਦੇ ਉਦਘਾਟਨ ਵੀ ਰਾਜਨੀਤਿਕ ਲੋਕ ਕਰਨ ਲੱਗ ਪਏ ਨੇ। ਮੈਂ ਤਾਂ ਇਸ ਗੱਲ ਤੇ ਹੈਰਾਨ ਹੋ ਗਿਆ, ਜਦ ਕਿ ਕਮ ਸੇ ਕਮ ਧਾਰਮਿਕ ਸਮਾਗਮ ਦਾ ਤਾਂ ਉਦਘਾਟਨ ਧਾਰਮਿਕ ਬੰਦੇ ਕਰਨ, ਉਹ ਵੀ ਰਾਜਨੀਤਿਕ ਕਰਨ ਲੱਗ ਪਏ ਨੇ। ਮੈਂ ਬੜੇ ਬੜੇ ਸਰਵ ਧਰਮ ਸੰਮੇਲਨ ਦੇਖੇ ਨੇ, ਹੈਰਾਨ ਆ, ਰਾਜਨੀਤਿਕ ਉਦਘਾਟਨ ਕਰਦੇ ਨੇ। ਉਹਨਾਂ ਤੋਂ ਬਿਨਾਂ ਸਮਾਗਮ ਦੀ ਸੰਪੂਰਨਤਾ ਨਹੀਂ ਸਮਝਦੇ। ਤੇ ਰਾਜਨੀਤਿਕ ਨੂੰ ਵੀ ਮਾਣ ਹੋ ਜਾਂਦਾ ਹੈ, ਧਰਮ ਨੰਬਰ ਦੋ ਹੈ, ਸਾਡੇ ਕਰਕੇ ਧਾਰਮਿਕ ਸਮਾਗਮ ਦੀ ਮਹਿਮਾ। ਇੱਥੇ ਪੰਜਾਬ ਦੇ ਪਿੰਡਾਂ 'ਚ ਮੈਂ ਕਈਆਂ ਕੋਲ ਸੁਣਿਆ, ਬੜਾ ਸੋਹਣਾ ਸਾਡਾ ਪ੍ਰੋਗਰਾਮ ਹੈ, ਫਲਾਣਾ ਮਿਨਿਸਟਰ ਆ ਰਿਹਾ, ਫਲਾਣਾ ਆ ਰਿਹਾ, ਫਲਾਣਾ ਆ ਰਿਹਾ, ਫਲਾਣਾ ਆ ਰਿਹਾ। ਕਿਸੇ ਸੰਤ ਦਾ ਨਾਂ ਨਹੀਂ, ਕਿਸੇ ਰਾਗੀ ਦਾ ਨਾਂ ਨਹੀਂ, ਕਿਸੇ ਪ੍ਰਚਾਰਕ ਦਾ ਨਾਂ, ਗਿਣਤੀ ਕਰਨ ਦੀ ਲੋੜ ਨਹੀਂ ਸੀ। ਮੈਨੂੰ ਦੱਸਣ ਜੀ ਫਲਾਣਾ ਮਿਨਿਸਟਰ ਆ ਰਿਹਾ, ਫਲਾਣਾ ਮਿਨਿਸਟਰ ਆ ਰਿਹਾ, ਫਲਾਣਾ ਮਿਨਿਸਟਰ ਆ ਰਿਹਾ। ਮੈਨੂੰ ਕਹਿਣਾ ਪਿਆ, ਮੈਨੂੰ ਤੁਸੀਂ ਜਲਸੇ 'ਚ ਬੁਲਾਇਆ ਕਿ ਸਤਸੰਗ ਦੇ 'ਚ ਬੁਲਾਇਆ? ਮੈਨੂੰ ਕਹਿਣਾ ਪਿਆ। ਮੈਂ ਕਿ ਮੈਂ ਜਲਸੇ 'ਚ ਨਹੀਂ ਬੋਲਦਾ ਹੁੰਦਾ। ਤੁਸੀਂ ਮੈਨੂੰ ਜਲਸੇ ਦੇ 'ਚ ਬੁਲਾਇਆ ਕਿ ਸਤਸੰਗ ਦੇ 'ਚ ਬੁਲਾਇਆ? ਫਲਾਣਾ ਮਿਨਿਸਟਰ ਆ ਰਿਹਾ, ਫਲਾਣਾ ਮਿਨਿਸਟਰ ਆ ਰਿਹਾ, ਫਲਾਣਾ ਆ ਰਿਹਾ, ਫਲਾਣਾ ਆ ਰਿਹਾ, ਕੋਈ ਸੰਤ ਆ ਰਿਹਾ, ਕੋਈ ਭਗਤ ਆ ਰਿਹਾ, ਕੋਈ ਰਾਗੀ ਆ ਰਿਹਾ, ਕੋਈ ਕੀਰਤਨੀ ਆ ਰਿਹਾ, ਇਹਦੀ ਕੋਈ ਗੱਲ ਹੀ ਨਹੀਂ ਕਰਨੀ। ਇਹ ਤੇ ਅਖੀਰ ਦੇ 'ਚ ਪ੍ਰੋਗਰਾਮ ਸਾਡਾ ਬੜਾ ਵਧੀਆ ਹੈ, ਫਲਾਣਾ ਆ ਰਿਹਾ ਜੀ, ਫਲਾਣਾ ਆ ਰਿਹਾ। ਰਾਜਨੀਤੀ ਦਾ ਯੁੱਗ ਹੈ, ਰਾਜਨੀਤੀ ਨੰਬਰ ਵਨ ਹੈ।